ਅਗਰ ਤੁਹਾਨੂੰ ਕਮੀਆਂ ਦੇਖਣ ਦਾ ਸ਼ੌਂਕ ਹੈ, ਅਗਰ ਤੁਹਾਨੂੰ ਕਮੀਆਂ ਦੇਖਣ ਦਾ ਸ਼ੌਂਕ ਹੈ ਤੇ ਫਿਰ ਸ਼ੀਸ਼ੇ ਦਾ ਇਸਤੇਮਾਲ ਕਰੋ, ਦੂਰਬੀਨ ਦਾ ਨਹੀਂ। ਮਹਾਰਾਜ ਦੇ ਬਚਨ ਨੇ। ਪਾਤਸ਼ਾਹ ਕਹਿੰਦੇ, ਇਹੋ ਮਨ ਆਰਸੀ ਕੋਈ ਗੁਰਮੁਖ ਵੇਖੈ, ਮੋਰਚਾ ਨਾ ਲਾਗੈ ਜਾਂ ਹਉਮੈ ਸੁਖ ਹੈ। ਪਰ ਦਿੱਕਤ ਪਤਾ ਕੀ ਹੈ? ਅਸੀਂ ਜਦੋਂ ਕਮੀਆਂ ਖਾਮੀਆਂ ਦੇਖਣੀਆਂ ਹੁੰਦੀਆਂ ਨੇ, ਉਦੋਂ ਸ਼ੀਸ਼ੇ ਨੂੰ ਚੱਕ ਕੇ ਪਰਾਂ ਰੱਖ ਦਿੰਦੇ ਹਾਂ, ਦੂਰਬੀਨ ਚੱਕ ਲੈਂਦੇ ਹਾਂ। ਬਲਕਿ ਹੋਣਾ ਉਲਟਾ ਚਾਹੀਦਾ ਸੀ, ਸ਼ੀਸ਼ਾ ਰੱਖ ਦੇ, ਫਿਰ ਰੱਜ ਰੱਜ ਕੇ ਕਮੀਆਂ ਦੇਖੋ। ਹਾਂ, ਜਿੱਦਣ ਤੁਸੀਂ ਗੁਣ ਦੇਖਣੇ ਹੋਣ ਉਦਣ ਦੂਰਬੀਨ ਚੱਕ ਲਓ, ਫਿਰ ਦੇਖੋ ਦੂਜਿਆਂ 'ਚ ਤੁਹਾਨੂੰ ਕਿੰਨੇ ਕੁ ਗੁਣ ਦਿਖਦੇ ਨੇ। ਇਹਨੂੰ ਮਹਾਰਾਜ ਕਹਿੰਦੇ, ਗੁਣਾ ਕਾ ਹੋਵੈ ਵਾਸੁਲਾ ਕਢਵਾਸ ਲਈਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣਾ ਕੇਰੀ ਛੋੜ ਔਗਣ ਚੱਲੀਏ। ਪਰ ਸਾਡੀ ਪਰੇਸ਼ਾਨੀ ਕੀ ਹੈ? ਅਸੀਂ ਜਦੋਂ ਕਮੀਆਂ ਦੇਖਦੇ ਹਾਂ, ਸਾਨੂੰ ਸਿਰਫ ਦੂਜਿਆਂ 'ਚ ਦਿਸਦੀਆਂ ਨੇ। ਸ਼ੀਸ਼ਾ ਸਾਨੂੰ ਆਪਣਾ ਆਪਾ ਦਿਖਾਉਂਦਾ ਹੈ ਨਾ। ਇਹੋ ਮਨ ਆਰਸੀ ਕੋਈ ਗੁਰਮੁਖ ਵੇਖੈ। ਕੋਈ ਵਿਰਲਾ ਹੈ ਜਿਹੜਾ ਸ਼ੀਸ਼ੇ 'ਚ ਦੇਖਦਾ ਆਪਣੇ ਆਪ ਨੂੰ। ਬਹੁਤ ਔਖਾ ਹੈ, ਦੇਖਦੇ ਹੀ ਨਹੀਂ। ਗੁਰੂ ਅੰਗਦ ਮਹਾਰਾਜ ਪਾਤਸ਼ਾਹ ਕਹਿੰਦੇ, ਨਾਨਕ ਪਰਖੈ ਆਪ ਕਉ ਤਾਂ ਪਾਰਖ ਜਾਣ। ਪਾਰਖੂ ਬੰਦਾ ਉਹੀ ਹੈ ਜਿਹੜਾ ਆਪਣੇ ਆਪ ਨੂੰ ਪਰਖਣਾ ਜਾਣਦਾ। ਦੂਜਿਆਂ ਦੀ ਪਰਖ ਕਰਨੀ ਬਹੁਤ ਸੌਖੀ ਹੈ, ਦੂਜਿਆਂ 'ਚ ਕਮੀਆਂ ਲੱਭਣੀਆਂ ਬਹੁਤ ਸੌਖੀਆਂ। ਛੋਟੇ ਤੋਂ ਛੋਟਾ ਬੱਚਾ ਵੀ ਤੁਹਾਡੇ 'ਚ ਦਸ ਕਮੀਆਂ ਗਿਣਾ ਸਕਦਾ ਹੈ, ਕਿਉਂਕਿ ਕਮੀਆਂ ਦੇਖਣ ਦੇ ਲਈ ਕੋਈ ਬਹੁਤੀ ਸੋਝੀ, ਬਹੁਤੀ ਅਕਲ, ਬਹੁਤੀ ਸਮਝ ਦੀ ਜ਼ਰੂਰਤ ਨਹੀਂ ਹੁੰਦੀ। ਪਰ ਜੇ ਗੁਣ ਦੇਖਣੇ ਹੋਣ ਕਿਸੇ 'ਚ, ਸਮਝ ਦੀ ਜ਼ਰੂਰਤ ਪੈਂਦੀ ਹੈ। ਬਿਨਾਂ ਸਮਝ ਤੋਂ ਤੁਸੀਂ ਗੁਣ ਨਹੀਂ ਦੇਖ ਸਕਦੇ। ਕਿਸੇ ਸੱਜਣ ਨੇ ਬੜੀ ਪਿਆਰੀ ਇੱਕ ਪੇਂਟਿੰਗ ਤਿਆਰ ਕੀਤੀ।
ਉਹਨੇ ਚੌਰਾਹੇ ਦੇ ਵਿੱਚ ਰੱਖ ਦਿੱਤੀ ਤੇ ਲਿਖ ਦਿੱਤਾ, ਭਈ ਜਿਹਨੂੰ ਇਹਦੇ 'ਚ ਕੋਈ ਕਮੀ ਦਿਸਦੀ ਹੈ, ਗੋਲ ਚੱਕਰ ਲਾ ਦਿਆ ਜੇ। ਉਹ ਸ਼ਾਮੀਂ ਪਹੁੰਚਿਆ, ਸੋਚਿਆ ਵੀ ਦੇਖਦਾ ਵੀ ਕੋਈ ਦੋ ਚਾਰ ਕਮੀਆਂ ਤੇ ਲੱਭ ਹੀ ਗਈਆਂ ਹੋਣੀਆਂ ਨੇ ਕਿਸੇ ਨਾ ਕਿਸੇ ਨੂੰ। ਜਦੋਂ ਜਾ ਕੇ ਦੇਖਿਆ ਤੇ ਗੋਲ ਚੱਕਰ ਹੀ ਸਨ, ਪੇਂਟਿੰਗ ਦਾ ਤੇ ਪਤਾ ਹੀ ਨਹੀਂ ਕਿੱਧਰ ਗਈ ਹੈ। ਹੁਣ ਉਹਨੇ ਲਿਖਿਆ ਵੀ ਭਲਿਓ ਲੋਕੋ, ਜਿਨ੍ਹਾਂ ਨੇ ਕਮੀਆਂ ਲੱਭੀਆਂ ਨੇ ਉਹਨਾਂ ਨੂੰ ਮੇਰੀ ਇੱਕ ਹੋਰ ਬੇਨਤੀ ਹੈ ਕਿ ਇਹਨਾਂ ਨਾਲ ਸੁਧਾਰਿਆ ਕਿਵੇਂ ਜਾਏ, ਇਹਨਾਂ 'ਚ ਸੁਧਾਰ ਕਿਵੇਂ ਕੀਤਾ ਜਾਏ, ਉਹ ਵੀ ਨਾਲ ਦੱਸ ਦਿਓ। ਹੁਣ ਕੋਈ ਨਹੀਂ ਪਰਤਿਆ। ਸੁਧਾਰ ਕਰਨ ਦੇ ਲਈ ਸਮਝ ਚਾਹੀਦੀ ਹੈ, ਕਮੀਆਂ ਲੱਭਣ 'ਚ ਕਿਹੜੀ ਸਮਝ ਚਾਹੀਦੀ ਹੈ ਜੀ? ਜਿਹੜੇ ਬੰਦੇ ਨੂੰ ਕਲਾ ਦੇ ਬਾਰੇ ਊੜਾ ਐੜਾ ਵੀ ਨਹੀਂ ਆਉਂਦਾ ਨਾ, ਉਹ ਵੀ ਦੱਸ ਜਾਏਗਾ ਇਹਦੇ 'ਚ ਆਹ ਕਮੀ ਹੈ। ਜਿਹਨੂੰ ਕੱਖ ਨਹੀਂ ਪਤਾ ਉਹ ਵੀ ਕਹੇਗਾ ਇਹਦੇ 'ਚ ਖਾਮੀ ਹੈ, ਇਹਦੇ 'ਚ ਕਮੀ ਹੈ। ਇਸੇ ਕਰਕੇ ਜੇਕਰ ਕਮੀਆਂ ਲੱਭਣ ਦਾ ਸ਼ੌਂਕ ਹੈ, ਲੱਭੋ। ਜੇਕਰ ਕਮੀਆਂ ਦੇਖਣ ਦਾ ਸ਼ੌਂਕ ਹੈ, ਦੇਖੋ, ਪਰ ਆਪਣੇ 'ਚ।